ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਅਮਰੀਕੀ ਰਾਸ਼ਟਰਪਤੀ ਡੋਨਲਡ Trump ਨੇ ਵਪਾਰਕ ਭਾਈਵਾਲਾਂ ਦੇ ਵਿਰੁੱਧ ਇੱਕ ਵੱਡਾ ਕਦਮ ਚੁੱਕਿਆ ਹੈ, ਜਿਸ ਦੇ ਨਾਲ ਵਿਸ਼ਵ ਵਿਆਪੀ ਵਪਾਰ ਯੁੱਧ ਦਾ ਖਤਰਾ ਵੱਧ ਗਿਆ ਹੈ। ਦਰਅਸਲ ਬੀਤੇ ਦਿਨੀ ਰਾਸ਼ਟਰਪਤੀ Trump ਨੇ ਵੱਡੇ ਪੱਧਰ ਤੇ ਪਰਸਪਰ ਟੈਰਿਫ ਲਗਾਉਣ ਦੇ ਹੁਕਮ ਜਾਰੀ ਕਰ ਦਿੱਤੇ ਨੇ। ਇਸ ਦਾ ਅਸਰ ਨਾ ਸਿਰਫ ਅਮਰੀਕਾ ਦੇ ਮੁਕਾਬਲੇਬਾਜ਼ਾਂ ਉੱਤੇ ਪਵੇਗਾ, ਸਗੋਂ ਭਾਰਤ ਸਮੇਤ ਇਸ ਦੇ ਦੋਸਤਾਂ ਤੇ ਵੀ ਪਵੇਗਾ। ਇਸ ਦੇ ਤਹਿਤ ਅਮਰੀਕਾ ਕਿਸੇ ਵੀ ਦੇਸ਼ ਤੋਂ ਆਯਾਤ ਕੀਤੇ ਜਾਣ ਵਾਲੇ ਸਮਾਨ ਉੱਤੇ ਉਹੀ ਡਿਊਟੀ ਲਗਾਵੇਗਾ, ਜਿਵੇਂ ਕਿ ਇਹ ਦੇਸ਼ ਅਮਰੀਕਾ ਤੋਂ ਆਯਾਤ ਕੀਤੇ ਜਾਣ ਵਾਲੇ ਸਮਾਨ ਤੇ ਲਗਾਉਂਦੇ ਨੇ। ਰਾਸ਼ਟਰਪਤੀ ਡੋਨਲਡ Trump ਦੇ ਵੱਲੋਂ ਦੂਜੇ ਦੇਸ਼ਾਂ ਉੱਤੇ ਟੈਰਿਫ ਲਗਾਉਣ ਨੂੰ ਲੈ ਕੇ ਵੱਖ-ਵੱਖ ਕਦਮ ਚੁੱਕੇ ਜਾ ਰਹੇ ਨੇ। ਇਸ ਵਿਚਾਲੇ Trump ਨੇ ਕੈਨੇਡਾ, ਮੈਕਸੀਕੋ ਸਣੇ ਹੋਰਨਾਂ ਕੰਟਰੀਆਂ ਉੱਤੇ ਟੈਰਿਫ ਲਗਾਉਣ ਨੂੰ ਲੈ ਕੇ ਨਵਾਂ ਐਲਾਨ ਕਰਦੇ ਹੋਏ ਰੈਸੀਪ੍ਰੋਕਲ ਟੈਰਿਫ ਪਲਾਨ ਉੱਤੇ ਦਸਤਖਤ ਕਰ ਦਿੱਤੇ ਨੇ। ਇਸ ਪਲਾਨ ਦੇ ਅਨੁਸਾਰ ਜੋ ਦੇਸ਼ ਅਮਰੀਕਾ ਉੱਤੇ ਜਿੰਨਾ ਟੈਰਿਫ ਲਗਾਵੇਗਾ, ਅਮਰੀਕਾ ਉਨਾ ਹੀ ਟੈਰਿਫ ਉਹਨਾਂ ਦੇਸ਼ਾਂ ਉੱਤੇ ਲਗਾਵੇਗਾ। ਇਸ ਨੀਤੀ ਦਾ ਐਲਾਨ ਕਰਦਿਆਂ ਅਮਰੀਕੀ ਰਾਸ਼ਟਰਪਤੀ ਨੇ ਕਿਹਾ ਕਿ ਭਾਰਤ ਸਭ ਤੋਂ ਵੱਧ ਟੈਰਿਫ ਲਗਾਉਂਦਾ ਹੈ ਤੇ ਚੀਨ ਦਾ ਟੈਰਿਫ ਵੀ ਕਾਫੀ ਜ਼ਿਆਦਾ ਹੈ। ਇਸ ਅਨੁਸਾਰ ਹੁਣ ਇਨ੍ਹਾਂ ਦੇਸ਼ਾਂ ਨੂੰ ਵੀ ਟੈਰਿਫ ਵਾਧੇ ਦੀ ਮਾਰ ਝੱਲਣੀ ਪੈ ਸਕਦੀ ਹੈ। ਹਾਲਾਂਕਿ Trump ਨੇ ਬ੍ਰਿਕਸ ਦੇਸ਼ਾਂ ਦੀ ਨਵੀਂ ਕਰੰਸੀ ਵਾਲੀ ਯੋਜਨਾ ਨੂੰ ਵੀ ਸਖਤੀ ਨਾਲ ਦੇਖਦਿਆਂ ਚੇਤਾਵਨੀਆਂ ਦਿੰਦਿਆਂ ਕਿਹਾ ਕਿ ਜੇਕਰ ਇਨ੍ਹਾਂ ਦੇਸ਼ਾਂ ਦੇ ਵੱਲੋਂ ਕੋਈ ਨਵੀਂ ਕਰੰਸੀ ਲਾਂਚ ਕੀਤੀ ਜਾਂਦੀ ਹੈ ਤਾਂ ਉਹ ਉਹਨਾਂ ਦੇਸ਼ਾਂ ਉੱਤੇ ਵੀ ਸੌ ਫੀਸਦੀ ਟੈਰਿਫ ਲਗਾਉਣਗੇ। ਹਾਲਾਂਕਿ ਇਹ ਡਰ ਵੀ ਬਣਿਆ ਹੋਇਆ ਹੈ ਕਿ Trump ਦੇ ਇਸ ਕਦਮ ਦੇ ਨਾਲ ਅਮਰੀਕਾ ਅਤੇ ਉਸ ਦੇ ਭਾਈਵਾਲਾਂ ਅਤੇ ਵਿਰੋਧੀ ਦੇਸ਼ਾਂ ਦੇ ਵਿਚਕਾਰ ਇੱਕ ਵੱਡਾ ਆਰਥਿਕ ਰੁਕਾਵਟ ਪੈਦਾ ਹੋ ਸਕਦੀ ਹੈ। ਓਵਲ ਆਫਿਸ ਦੇ ਵਿੱਚ ਹੁਕਮ ਉੱਤੇ ਦਸਤਖਤ ਕਰਨ ਤੋਂ ਬਾਅਦ Trump ਨੇ ਕਿਹਾ ਕਿ ਮੈਂ ਵਪਾਰ ਸੰਤੁਲਨ ਬਣਾਈ ਰੱਖਣ ਦੇ ਇਰਾਦੇ ਨਾਲ ਪਰਸਪਰ ਟੈਰਿਫ ਲਗਾਉਣ ਦਾ ਫੈਸਲਾ ਕੀਤਾ ਹੈ। ਇਹ ਸਾਰਿਆਂ ਦੇ ਲਈ ਜਾਇਜ਼ ਹੈ, ਕੋਈ ਹੋਰ ਦੇਸ਼ ਸ਼ਿਕਾਇਤ ਹੁਣ ਨਹੀਂ ਕਰ ਸਕਦਾ।
And on trade, I have decided for purposes of fairness that I will charge a reciprocal tariff, meaning whatever countries charge the United States of America, we will charge them. No more, no less. In other words, they charge us a tax or tariff, and we charge them the exact same tax or tariff. Very simple. Uh, nobody knows what that number is unless you go by the individual country. You can see what it is if you go to the individual country and you look at what they're charging us. In almost all cases, they're charging us vastly more than we charge them, but those days are over.
ਜ਼ਿਕਰਯੋਗ ਹੈ ਕਿ Trump ਪਹਿਲਾਂ ਹੀ ਚੀਨੀ ਦਰਾਮਦਾਂ ਉੱਤੇ ਦਸ ਪ੍ਰਤੀਸ਼ਤ ਵਾਧੂ ਟੈਰਿਫ ਲਗਾ ਚੁੱਕੇ ਨੇ। ਉਹਨਾਂ ਨੇ ਅਮਰੀਕਾ ਦੇ ਦੋ ਸਭ ਤੋਂ ਵੱਡੇ ਵਪਾਰਕ ਭਾਈਵਾਲਾਂ ਕੈਨੇਡਾ ਅਤੇ ਮੈਕਸੀਕੋ ਉੱਤੇ ਟੈਰਿਫ ਲਗਾਉਣ ਦੀ ਵੀ ਤਿਆਰੀ ਕੀਤੀ ਹੈ, ਜੋ ਕਿ ਹਾਲੇ ਤੀਹ ਦਿਨਾਂ ਦੇ ਲਈ ਮੁਅੱਤਲ ਕੀਤੇ ਜਾਣ ਤੋਂ ਬਾਅਦ ਦੁਬਾਰਾ ਮਾਰਚ ਦੇ ਵਿੱਚ ਲਾਗੂ ਹੋ ਸਕਦੀ ਹੈ। Bureau report, channel Punjabi.